ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਭਾਈ, ਠੀਕ ਜੇ, ਠੀਕ ਹੀ ਚਾਹੀਦਾ ਵਾ।
ਵਧੀਆ ਵੀਰੇ, ਨਾਂ ਦੱਸਿਓ।
ਨਾ ਭਾਈ ਮੇਰਾ ਗੁਰਪਾਲ ਸਿੰਘ ਜੀ, ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਫੋਨ ਨੰਬਰ ਹੈਗਾ ਜੀ ਮੇਰਾ 97813 75481।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਆ ਗਈਆਂ ਚੰਗੀਆਂ ਝੋਟੀਆਂ ਕੋਲੇ?
ਹਾਂਜੀ, ਬਹੁਤ ਵਧੀਆ ਜੀ।
ਬਿਲਕੁਲ, ਰੇਟ ਤੁਹਾਡੇ ਹਰ ਵੀਡੀਓ ਦੇ ਜਾਇਜ਼ ਹੁੰਦੇ ਆ, ਤਾਂ ਹੀ ਪਸ਼ੂ ਵੀ ਜਲਦੀ ਵਿਕਦਾ।
ਰੇਟ ਜੀ, ਹਾਂਜੀ ਹਾਂਜੀ। ਬਸ ਬਸ।
ਪਿਛਲੀ ਵੀਡੀਓ ਵੀ ਮੇਰੇ ਖਿਆਲ ਕੱਲ ਪਰਸੋਂ ਤੋਂ ਹੀ ਪਈ ਸੀ ਹਨਾ? ਜਲਦੀ ਪਰਸੋਂ ਪਈ ਸੀ।
ਆ ਪਰਸੋਂ ਪਈ ਸੀ, ਇੱਕ ਦਿਨ ਪਹਿਲਾਂ ਪਈ ਸੀ ਆ, ਮਤਲਬ ਵੀ ਕੱਲ ਗਿਆ ਜੇ ਮਾਲ ਜਿਹੜਾ, ਮਈਆਂ ਨਹੀਂ ਜਿਹੜੀਆਂ ਉਹ ਕੱਲ ਗਈਆਂ ਜੇ, ਤੇ ਗਾਈ ਤੇ ਉਦਣ ਹੀ ਕੀਨ ਵਾਲੀ ਦਾ ਇਹ ਚਲ ਗਈ ਸੀ ਜੇ।
ਜਲਦੀ ਮਾਲ ਵਿਕਦਾ। ਬਿਲਕੁਲ। ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਰੇਟ ਜਾਇਜ਼ ਜੀ ਤੁਹਾਡਾ।
ਸਾਹਮਣੀਆਂ ਪਈਆਂ ਉਹਨਾਂ ਦੇ ਕਿਤੇ ਡੇਰੇ ਦੇ ਚੱਕਰ ਚੁੱਕੜ ਬੜਾ ਮੀਂਹ ਕਰ ਕਹਿੰਦੇ ਦੋ ਤਿੰਨ
ਹਾਂਜੀ।
ਅੱਛਾ ਜੀ।
ਦਿਨ ਸਾਂਭ ਦੋ
ਚਲੋ ਸਾਂਭ ਕਈ
ਆਹੋ, ਨਹੀਂ
ਵੇਖ ਵੀ ਉਦੋਂ ਹੀ ਗਈਆਂ ਜਦੋਂ ਮਈਆਂ ਪਈ।
ਵੀਰਾਂ ਨੂੰ ਹੁੰਦਾ ਆ ਕਿ ਸਾਂਭ ਲਓ।
ਉਹਨਾਂ ਵੀਰ ਉਹਨਾਂ ਨੇ ਪੈਸੇ ਪਾ ਤੇ ਜੋੜਾ ਇੱਕੇ ਘਰ ਗਿਆ ਸੀ ਜੇ, ਤੇ ਉਹ ਤਾਂ 3-4 ਦਿਨ ਬੱਝੀਆਂ ਰਹੀਆਂ ਵੈਸੇ ਇੱਥੇ, ਫਿਰ ਉਹਨਾਂ ਦੇ ਡੇਰੇ ਤੇ ਹੀ ਤਾਂ ਗੱਡੀ ਨਹੀਂ ਜਾਂਦੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ?
ਹਾਂਜੀ ਹਾਂਜੀ ਭਾਜੀ।
ਤਾਂ ਰੇਟ ਜਾਇਜ਼ ਹਨਾ?
ਹਾਂਜੀ ਹਾਂਜੀ।
ਤਾਂ ਪਹਿਲੇ ਨੰਬਰ ਬਾਰੇ ਇਹਦੇ ਦੱਸ ਦਿਓ ਵੀਰੇ।
ਭਾਈ ਘਰ ਵਾਲੇ ਦੇ ਦੂਜਾ ਸੂਆ ਆਂਦੇ ਸੀ ਇਹਦਾ, ਸਾਡੀ ਸਮਝ ਨਾਲ ਪੱਕਾ ਗਰੰਟੀ ਨਾਲ ਤੀਜਾ ਸੂਆ ਜੀ।
ਠੀਕ ਹੈ ਜੀ। ਤੀਸਰਾ ਸੂਆ ਸੂਣੀ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਬਾਕੀ ਇਹ ਵੀ ਸਮਝ ਲਓ ਵੀ ਸ਼ਾਹੀ ਸ਼ੂਈ ਕਿੰਨੀ ਆ, ਪੂਰਾ ਪੂਰਾ ਓਕੇ ਰਿਪੋਰਟ ਭਾਈ।
ਪਤਲਾ ਚੰਮ ਆ ਗਿਆ। ਤਾਂ ਇਹ ਕਿੰਨਾ ਟਾਈਮ ਖੜਦੀ ਵੀਰ ਜੀ?
ਭਾਈ ਤਿਆਰ ਜੇ ਬਿਲਕੁਲ।
ਇੱਕ ਦੋ ਦਿਨ ਹੀ।
ਹਾਂਜੀ ਹਾਂਜੀ ਹਾਂਜੀ। ਬਾਕੀ ਘਰ ਵਾਲੇ ਤਾਂ ਆਂਦੇ ਪਿਆਰ ਕੀ ਦੂਜਾ ਸੂਆ ਵਾ, ਤੇ ਪਿਛਲੇ ਸੂਏ ਪਹਿਲੇ ਸੂਏ 12-13 ਕਿਲੋ ਦੁੱਧ ਆਂਦੇ ਦਿੱਤਾ ਵਾ।
ਠੀਕ ਹੈ ਜੀ।
ਬਾਕੀ ਸਾਡੀ ਸਮਝ ਨਾਲ ਇਹ ਸੂਆ ਜਿਹੜਾ ਤੀਜਾ ਵਾ ਮਈ।
ਤੀਜਾ ਆ। ਤੇ ਖੋਲੋ ਵੀਰ ਜੀ।
ਹਾਂਜੀ ਹਾਂਜੀ।
ਤਾਂ ਵੇਖੋ ਵੀਰਿਓ, ਵੀਰ ਬਿਲਕੁਲ ਜੋ ਹੁੰਦਾ ਉਹੀ ਦੱਸਦਾ। ਪਤਲਾ ਚੰਮ ਆ ਗਿਆ, ਤਾਂ ਭਾਰੇ ਪੱਲੇ 'ਚ ਆ ਗਈ ਮੈਂ ਵੀਰਿਓ।
ਹਾਂਜੀ ਹਾਂਜੀ।
ਤਾਂ ਦੁੱਧ ਦਾ ਵੀਰ ਚੰਗਾ ਰਿਕਾਰਡ ਦੱਸਦਾ। ਤੋਰ ਦਿਓ ਜੀ।
ਫੋਟੋ ਸਰਦਾਰ ਜੀ।
ਤਾਂ ਬਾਕੀ ਵੀਰੇ ਲੇਵੇ ਲੂਵੇ ਦੀ ਗੱਲ ਕਰੀਏ ਤਾਂ ਸੋਹਣਾ ਲੇਵਾ ਆ, ਤਾਂ ਪਤਲਾ ਚੰਮ ਆ ਗਿਆ, ਤਾਂ ਵਜਨ ਫੁੱਲ ਆ ਗਿਆ ਜੋ। ਤੋਰ ਦਿਓ ਜੀ। ਵੀਰੇ ਕਿਵੇਂ ਹੈ ਪਤਲੇ ਚੰਮ ਦੀ ਫਿਰ ਦੁੱਧ ਚੰਗਾ ਭਰਦੀ ਹੋ ਹਨਾ?
ਹਾਂਜੀ, ਬਾਕੀ ਟਿੱਪੜ ਟਿੱਪੜ ਭਾਈ ਬਹੁਤ ਹੀ ਚੰਗੀ ਆਈ ਜੀ ਇਹਦੀ, ਮੈਂ ਨਾ ਵੀ ਓਕੇ ਰਿਪੋਰਟ ਕੇ ਆਇਆ ਪੂਰੀ ਪੋਲੀ ਧਾਰ ਜੀ।
ਇਹ ਟਿੱਪਣ ਵੀ ਬਹੁਤ ਚੰਗੀ ਆ ਜੀ। ਕਿਆ ਬਾਤ ਹੈ। ਵੇਖੋ ਵੀਰੇ ਥਣ ਦੀ ਕੁਆਲਿਟੀ ਚੈੱਕ ਕਰ ਲਓ,
ਤੇ ਬਾਕੀ ਟਿੱਪੀ ਵੀ ਕਰਮਾਂ ਵਾਲੀ ਜਿਹੜੀ ਨਹੀਂ ਆ, ਇਸ ਤਰ੍ਹਾਂ ਕੋਈ ਵੰਗਾ ਨਹੀਂ ਪਾਇਆ, ਕੋਈ ਕੁਛ ਨਹੀਂ, ਇਸ ਤਰ੍ਹਾਂ ਮੈਂ ਨਾ ਇਸ ਤਰ੍ਹਾਂ ਹੀ ਕਿ।
ਬਿਨਾਂ ਵੰਗੇ ਤੋਂ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਤੋਰੋ ਵੀਰੇ। ਵੇਖੋ ਵੀਰੇ ਵਜਨ ਵੀ ਫੁੱਲ ਆ, ਤਿਆਰ ਹੀ ਆ, ਇੱਕ ਦੋ ਦਿਨ ਬਾਕੀ ਲੈ ਜੂਗੀ, ਪਰ ਪਤਲਾ ਚੰਮ ਮੈਂ ਆ ਗਈ ਤੇ ਰਿਕਾਰਡ ਵੀ ਵੀਰ ਚੰਗਾ ਦੱਸਦਾ ਦੁੱਧ ਦਾ। ਤਾਂ ਵੇਖੋ ਵੀਰੇ ਐ ਸਿੰਗਲ ਹੱਡੀ ਆ ਗਈ ਆ।
ਥੋੜਾ ਹੱਥ ਬੰਦ ਕਰ ਲਿਆ।
ਬਾਕੀ ਸ਼ਾਹੀ ਸ਼ੂਈ ਬੜੀ ਭਾਈ ਵੇਖੋ।
ਬਿਲਕੁਲ।
ਹਾਂਜੀ,
ਤਾਂ ਵੀਰੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਤੇ ਭਾਈ ਭਾਵੇਂ 90 ਦੀ ਵੇਚ ਦਿਓ, ਭਾਵੇਂ 85 ਦੀ ਵੇਚ ਦਿਓ, ਬਾਕੀ ਆਪਾਂ ਉਸ ਚੱਕਰ 'ਚ ਨਹੀਂ ਪੈਣਾ।
ਹਾਂਜੀ ਵੀਰੇ, ਬਿਲਕੁਲ।
80,000 ਦੀ ਦੇ ਦੇਣੀ ਜੇ ਕੋਈ ਭੈਣ ਭਰਾ ਫੋਨ ਕਰੂਗਾ ਤੇ।
80 ਦੀ ਠੀਕ ਆ।
ਹਾਂਜੀ ਹਾਂਜੀ,
ਰੇਟ ਤੁਹਾਡਾ ਵੀਰ ਜੀ ਜਾਇਜ਼ ਹੁੰਦਾ, ਮਾਂ ਤਨ ਕਰ ਦਿਓ 80 ਚੋਂ ਵੀ ਛੋਟ ਛਾਟ।
ਮੈਂ ਨਾ ਕੋਈ ਨਹੀਂ ਕਰਾਂਗੇ ਮਹਾਰਾਜ। ਬਾਕੀ ਹੁਣ ਵੀ ਤੁਸੀਂ ਕਰ ਸਕਦੇ ਜੇ ਤੁਹਾਨੂੰ ਕੋਈ ਲੱਗਦੀ ਕਸਰ ਨਾ ਘਟਾ ਸਕਦੇ ਤੁਸੀਂ, ਏਡੀ ਨਹੀਂ ਗੱਲ ਕੋਈ।
ਨਹੀਂ, ਕਸਰ ਵਾਲੀ ਤਾਂ ਵੀਰੇ ਗੱਲ ਨਹੀਂ, ਵਜਨ ਵਾਲੀ ਮੈਂ ਆ, ਦੁੱਧ ਵਾਲੀ ਆ, ਚਲੋ ਚੰਗੇ ਰਿਕਾਰਡ ਵਾਲੀ ਆ।
ਹਾਂਜੀ
ਤਾਂ ਇੱਕ ਹੀ ਗੱਲ ਕਰਦੀ ਹੈ ਫਿਰ ਤੁਹਾਡਾ ਰੇਟ ਜਾਇਜ਼ ਹੁੰਦਾ।
ਹਾਂਜੀ, ਕੋਈ ਗੱਲ ਨਹੀਂ, ਕਰੋ ਮਹਾਰਾਜ, ਭਾਵੇਂ ਦੋ ਕਰ ਦੋ ਗੱਲਾਂ, ਇਹ ਨਹੀਂ ਕੋਈ ਗੱਲ, ਦੇ ਦਾਂਗੇ ਮਹਾਰਾਜ।
ਪੂਰੇ 75 ਦੀ ਹਾਂ ਨਾ ਵੀਰੇ। ਕਿਆ ਬਾਤ ਹੈ ਜੀ। ਤਾਂ ਵੇਖੋ ਵੀਰਿਓ, 75 ਜੂ ਮਾਂ ਤਨ ਹੋ ਜੂ।
ਠੀਕ, 75 ਚ ਵੀ ਮਾਨਤਾਨ ਕਰ ਦਾਂਗੇ ਯਾਰ, ਕਰ ਦਾਂਗੇ, ਕੋਈ ਗੱਲ ਨਹੀਂ ਯਾਰ। ਕੋਈ ਭੈਣ ਭਰਾ ਫੋਨ ਕਰੇ ਮੋੜਨਾ ਨਹੀਂ ਯਾਰ, ਬਸ ਠੀਕ ਨਹੀਂ ਗੱਲ।
ਕਿਆ ਬਾਤ ਹੈ ਜੀ, ਮੋੜਨਾ ਨਹੀਂ ਹੈ ਨਾ ਜੀ। ਤਾਂ ਵੇਖੋ ਵੀਰਿਓ, ਫੇਸ ਕੁਆਲਿਟੀ ਚੈੱਕ ਕਰ ਲਓ। ਤਾਂ ਪਤਲਾ ਚੰਮ ਆ ਗਿਆ, 75 ਦੀ ਵੀਰ ਕਹਿੰਦਾ ਹਾਂ ਨਾ ਦੇ ਦਾਂਗੇ।
ਬਾਕੀ ਥਣਾ ਥੋੜਾ ਤੇ ਗੈਪ ਪੂਰਾ ਭਾਈ ਆ, ਠੀਕ ਨਹੀਂ ਗੱਲ ਆ ਵੇਖੋ।
ਬਿਲਕੁਲ
ਬਾਕੀ ਭਾਈ ਆ ਸਾਰੀ ਬਾਹਰ ਆਉਣੀ ਆ ਕੇ।
ਬਾਨੀ ਮੰਨੀ ਵੀਰੇ, ਸੁਣਦਿਆਂ ਤੱਕ ਹੀ ਇਹ ਆ ਵੀ ਕਿਹੜੀ ਮੈਂ ਹੁੰਦੀ ਆ, ਸੁਣਦਿਆਂ ਸੁਣਦਿਆਂ ਥਣਾ 'ਚ ਹੁੰਦੀ ਹਨਾ।
ਹਾਂ ਹਾਂਜੀ ਹਾਂਜੀ ਹਾਂ, ਬਾਕੀ ਹੋਣੀ 14-15 ਕਦੋਂ ਵਾਲਾ ਚੱਡਾ ਲਈ ਫਿਰਨ ਡਈ ਆ, ਥੋੜੀ ਬਹੁਤੀ ਹੋਰ ਬਣ ਗਈ ਤਾਂ ਕੋਈ ਚੱਕਰ ਹੀ ਨਹੀਂ ਤੇ।
ਆ ਲੇਵਾ ਸੋਹਣਾ, ਬਿਲਕੁਲ ਖੁੱਲੇ ਥਣ ਭਾਂਡੇ ਦੀ ਮਾਲਕ ਆ।
ਹਾਂਜੀ,
ਤਾਂ ਵੀਰਿਓ 75,000 ਦੀ ਹਾਂ ਨਾ ਹੋ ਜੂਗੀ। ਬਾਕੀ ਵੱਡੀ ਮੈਂ ਆ, ਨਿੱਕੀ ਨਾ ਮੰਨ ਕੇ ਚੱਲਿਓ। ਠੀਕ ਹੈ, ਦੂਜੇ ਨੰਬਰ ਤੇ ਆ ਗਈ ਵੀਰੇ, ਦੱਸਿਓ ਇਹਦਾ।
ਇਹ ਭਾਈ ਦੂਜਾ ਸੂਆ ਸੂਣੀ ਜੇ।
ਦੂਜਾ ਸੂਆ, ਤਾਂ ਕਿੰਨੇ ਦਿਨ ਬਾਕੀ ਵੀਰੇ?
ਹਾਂਜੀ ਭਾਈ, ਘਰ ਵਾਲੇ ਤਾਂ 10 ਕੁ ਦਿਨਾਂ ਦੇ ਹੀ ਜੇ, ਬਾਕੀ ਦਿਨ ਵੱਧ ਲੈ ਆਏ ਨੇ ਜਿੰਨੇ ਹਲੀ ਸਾਡੀ ਸਮਝ ਨਾਲ 15 ਕੁ ਦਿਨ ਜਿਹੜੇ ਨਹੀਂ ਆ
ਅੱਛਾ ਜੀ, ਬਿਲਕੁਲ ਬਿਲਕੁਲ। ਹਾਂ, ਇਹ ਲਾਏ ਪਈ ਹੈ, 15 ਦਿਨ ਲੈ ਜੂ ਹਨਾ ਜੀ।
ਲੈ ਆਏ ਨੇ, ਲੈ ਆਏ ਨੇ। ਹਾਂਜੀ ਹਾਂਜੀ,
ਤਾਂ ਬਾਕੀ ਹੈ ਵੀ ਕੱਦ ਕਾਠ ਵਾਲੀ ਆ ਗਈ ਹਨਾ, ਵੱਡੇ ਕੱਦ ਦੀ ਆ ਗਈ ਹੈ।
ਮਾੜਾ ਵੱਡੀ ਭਾਈ ਝੋਟੀ ਦੇ। ਹਾਂਜੀ ਹਾਂਜੀ, ਸਿੰਗ ਵੇਖੋ ਪੂਰੀ ਓਕੇ ਰਿਪੋਰਟ ਚ, ਕੁਆਲਿਟੀ ਵੇਖੋ ਸਿੰਗ ਦੀ।
ਕਿਆ ਬਾਤ ਹੈ। ਵੇਖੋ ਵੀਰੋ, ਫੇਸ ਕੁਆਲਿਟੀ ਚੈੱਕ ਕਰ ਲਓ, ਸਿੰਗ ਸੁੰਗ ਦੀ ਕੁਆਲਿਟੀ। ਤੋਰ ਦਿਓ ਜੀ, ਤੋਰ ਦਿਓ, ਲੰਮੀ ਤੋਰ ਦਿਓ। ਵੇਖੋ ਵੀਰਿਓ, ਵੱਡੇ ਕੱਦ ਕਾਠ ਦੀ ਆ ਗਈ ਇਹ ਵੀ। ਤਾਂ ਲੰਮੀ ਬੇਲ ਆ ਝੋਟੀ ਦੀ, ਤੇ ਸਿੰਗ ਦੀ ਕੁਆਲਿਟੀ ਵੀ ਸ਼ਾਨਦਾਰ ਆ। ਤੇ ਹੈ ਵੀਰੇ ਇਹ ਵੀ ਪਤਲੇ ਚੰਮ ਚ ਆ, ਥਣ ਥੁਣ ਚੰਗਾ ਲੱਗਿਆ। ਬਾਕੀ ਵੀਰੇ ਫੇਸ ਕੁਆਲਿਟੀ ਚੈੱਕ ਕਰ ਲਓ।
ਬਾਕੀ ਆ ਸਿੰਗ ਦੀ ਕੁਆਲਿਟੀ ਵੇਖੋ ਭਾਈ ਐ।
ਬਿਲਕੁਲ ਜੀ। ਬਾਕੀ ਵੀਰੇ ਜਿਹੜੀ ਅੱਖ 'ਚ ਰੋਸ਼ਨੀ ਆ ਨਾ, ਇਹ ਸ਼ਾਮ ਦਾ ਵੇਲਾ ਹੋ ਗਿਆ, ਆਟੋਮੈਟਿਕ ਫਲੈਸ਼ ਜਾਗੀ ਫੋਨ ਦੀ ਹਨਾ ਜੀ, ਕੈਮਰੇ ਦੀ, ਉਹਦੇ ਨਾਲ ਵੀਰਿਓ ਥੋੜੀ ਅੱਖ ਦੀ ਕਿੱਦਾਂ ਹੁੰਦੀ ਚਮਕ।
ਹਾਂਜੀ ਹਾਂਜੀ
ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਦੋਵੇਂ ਕਾਲੀਆਂ ਹੀ ਅੱਖਾਂ ਆ।
ਹਾਂਜੀ,
ਤੋਰ ਦਿਓ ਜੀ। ਵੇਖੋ ਵੀਰੇ, ਚੰਗੀ ਝੋਟੀ ਆ, ਕੱਦ ਕਾਠ ਵਾਲੀ ਆ। ਦਿਨ ਵੀਰ ਨੇ ਦੱਸਤਾ 15 ਖੜਦੀ ਆ। ਤੇ ਵੀਰ ਜੀ ਇਹਦਾ ਦੁੱਧ ਦੱਧ ਕਿਵੇਂ ਆ, ਕਿੰਨਾ ਕੁ ਚਵਾਜੂ?
ਦੁੱਧ ਭਾਈ ਘਰ ਵਾਲੇ ਦਾ ਤੇ 10-11 ਕਿਲੋ ਨਾਰਮਲ ਸੇਵਾ ਦਾ ਜਿਹੜਾ ਨਹੀਂ ਏ, 10-11 ਕਿਲੋ ਦੁੱਧ ਚੋਇਆ ਜੀ, ਠੀਕ ਹੈ ਨਾ।
ਅੱਛਾ ਜੀ, ਬਿਲਕੁਲ ਠੀਕ ਹੈ ਜੀ।
ਬਾਕੀ ਵੱਡੀ ਆ ਭਾਈ, ਕੱਦ ਕਾਠ ਹੈ, ਮੰਨ ਲਓ ਵੀ ਕੱਦ ਤੇ ਲਹੂ ਦੁੱਧ ਕੱਢਦਾ ਜੀ, ਠੀਕ ਹੈ ਨਾ ਗੱਲ।
ਬਿਲਕੁਲ ਵੀਰੇ ਬਿਲਕੁਲ। ਤਾਂ ਕੱਦ ਕਾਠ ਵਾਲੀ ਆ।
ਬਾਕੀ ਐਡੀ ਮਹੀਂ ਨੂੰ ਇੰਨਾ 10-11 ਕਿਲੋ ਦੁੱਧ ਠੀਕ ਨਹੀਂ ਕੀ ਜਾਂਦਾ ਜੀ।
ਬਿਲਕੁਲ ਵੀਰ ਜੀ ਬਿਲਕੁਲ।
ਹਾਂਜੀ,
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਇਹ?
ਭਾਈ ਜਿੰਨਾ ਕਿਹਦਾ ਮੁੱਲ ਕਰ ਦੇਣਾ ਨਾ, ਤੇ ਕਰਮ ਵਾਲੀ 8 ਕਿਲੋ ਵੀ ਦੇਈ ਜਾਊਗੀ ਨਾ, ਲੈਣ ਵਾਲੇ ਨੂੰ ਫੇਰ ਵੀ ਘਾਟਾ ਨਹੀਂ ਜੇ ਗੜੀ ਹੋਣਾ।
ਹਾਂਜੀ ਹਾਂਜੀ, ਬਿਲਕੁਲ।
ਬਾਕੀ ਇਹਨੇ 8 ਕਿਲੋ ਕਰਦਾ ਨਹੀਂ ਦੁੱਧ, ਸਾਨੂੰ ਪਤਾ ਵੀ ਇਹਨੇ 12 13 ਕਿਲੋ।
ਨਹੀਂ, ਕੱਦ ਕਾਠ ਵੀਰੇ ਇੰਨਾ ਦੁੱਧ ਤੇ ਨੋਰਮਲ ਆ, ਗਾੜੀ ਕਿਸੇ ਵੀਰ ਦੀ ਸੇਵਾ ਦਾ ਦੁੱਧ ਆ, ਕੋਈ ਪਾਊ ਤਾਂ ਚੋਲੂ ਹਨਾ ਵੀਰੇ, ਆ ਗੱਲ ਆ।
ਹਾਂਜੀ ਹਾਂਜੀ ਹਾਂਜੀ, ਬਸ ਜੀ ਬਸ। ਹਾਂਜੀ ਹਾਂਜੀ, ਮੁੱਲ ਭਾਈ 75 ਕਰਦੇ ਜੇ, ਸਾਡਾ ਇਰਾਦਾ 70 ਦੀ ਦੇ ਦਈਏ।
ਅੱਛਾ ਜੀ, ਚਲੋ ਠੀਕ ਹੈ, ਰੇਟ ਤੁਹਾਡਾ ਜਾਇਜ਼ ਆ। ਚਲੋ ਕਿਸੇ ਵੀਰ ਨੇ ਸਾਂਭਣੀ ਆ, 15 ਦਿਨ ਸਾਂਭ ਪੈ ਨਹੀਂ ਵੀਰੇ, ਹਾਂ ਨਾ ਕਰਦੀ ਹੈ
ਹਾਂਜੀ ਹਾਂਜੀ ਭਾਈ ਕਰ ਦੋ, ਕੋਈ ਨਹੀਂ ਕਰ ਦੋ, ਕੋਈ ਗੱਲ ਨਹੀਂ ਮਹਾਰਾਜ, ਕੋਈ ਗੱਲ ਨਹੀਂ, ਦੇ ਦਾਂਗੇ ਮਹਾਰਾਜ।
ਵਿੱਚੇ ਛੋਟ ਛੱਪਾ ਪੂਰੇ 65 ਦੀ ਜਾਂਦੇ। ਕਿਆ ਬਾਤ ਹੈ ਜੀ।
ਠੀਕ ਹੈ ਨਾ ਗੱਲ?
ਵੇਖੋ ਵੀਰੇ, ਉਹ ਵੱਡੀ ਝੋਟੀ ਆ ਤਾਂ ਵੀਰੇ ਮੰਨ ਲਓ ਟੁੱਕੀ ਦਾ ਮੁੱਲ ਤਾਂ ਫਿਰ ਹੋਰ ਹੁੰਦਾ ਹਨਾ।
ਹਾਂਜੀ। ਬਾਕੀ ਇਹ ਵੀ ਕੁਲਜਿੰਦਰ ਜੀ, ਮੰਨ ਲਾ ਸਵੇਰੇ ਅਸੀਂ 65 ਦੀ ਦੇ ਦੇਣੀ ਆ, ਤੇ ਜੇ ਅਸੀਂ ਕੱਲ ਵੇਚ ਕੇ ਸ਼ਾਮੀ ਗਏ ਨਾ, ਏਡੀ 65 ਦੀ ਲੱਭਣੀ ਨਹੀਂ ਜੀ ਸਾਨੂੰ ਫੇਰ।
ਹਾਂਜੀ ਹਾਂਜੀ, ਬਿਲਕੁਲ ਜੀ। ਨਹੀਂ, ਰੇਟ ਤੁਹਾਡਾ ਜਾਇਜ਼ ਹੁੰਦਾ, ਤੁਸੀਂ ਲੱਭ ਲਿਆਉਂਦੇ ਹੋ, ਰੇਟ ਤੁਹਾਡਾ ਜਾਇਜ਼ ਹੁੰਦਾ ਹੈ।
ਇਹ ਗਲਤ ਹੈ ਗੱਲ ਹੈ? ਨਹੀਂ ਚਲੋ ਠੀਕ ਗੱਲ ਵੀ ਲੈ ਲਈ ਤੇ ਬਾਕੀ ਤੁਹਾਨੂੰ ਮੈਂ ਅੱਗੇ ਵੀਡੀਓ 'ਚ ਦੱਸਿਆ ਸੀ ਵੀ ਜੇ ਮੰਨ ਲਓ ਰੇਟ ਵੀ ਜਾਇਜ਼ ਹੁੰਦੇ ਆ, ਤੇ ਬਾਕੀ ਇਹ ਵੀ ਜਿੱਥੋਂ ਡੰਗਰ ਲਈਦਾ ਨਾ, ਉਹਦਾ ਵੀ ਇਹ ਨਹੀਂ ਵੀ ਮਨ ਦੁਖੀ ਕਰੀਦਾ ਵੀ ਤੁਸੀਂ ਘੱਟ ਲੈ ਜੇ, ਦਿਲ ਖੋਲ ਕੇ ਰੇਟ ਲਾਈਦਾ ਜੀ ਉੱਥੇ ਵੀ।
ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਵੀਰੇ ਬਿਲਕੁਲ।
ਠੀਕ ਨਹੀਂ ਗੱਲ? ਤੇ ਇਹ ਵੀ ਭੈਣ ਭਰਾ ਫੋਨ ਕਰਦੇ ਮੁੜ ਕੇ, ਜਿਹਨੇ ਡੰਗਰ ਵੇਚਣਾ ਹੁੰਦਾ ਨਾ ਮਾਲ, ਤਾਂ ਅਗਲੇ ਭੈਣ ਭਰਾ ਆਂਦੇ ਵੀ ਕੀ ਨਾਲ ਦਾ ਜਾਓ।
ਹਾਂਜੀ ਹਾਂਜੀ, ਰੇਟ ਵੇਖਦਾ ਵੀਰ ਜੀ ਤੁਹਾਡਾ ਤਾਂ 65 ਦੀ ਹਾਂ ਨਾ ਹੋ ਗਈ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਦੇ ਦਾਂਗੇ ਦੇ ਦਾਂਗੇ, ਕੋਈ ਗੱਲ ਨਹੀਂ ਯਾਰ।
ਠੀਕ ਆ ਜੀ। ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ। ਹਾਂ ਵੀਰੇ, ਤੀਜੇ ਨੰਬਰ ਤੇ ਆ ਗਈ, ਇਹਦਾ ਦੱਸੀ।
ਇਹ ਭਾਈ ਤੀਜਾ ਸੂਆ ਸੂਣੀ ਜੇ।
ਤੀਸਰਾ ਸੂਆ ਸੂਣੀ ਆ, ਤਾਂ ਕਿੰਨਾ ਟਾਈਮ ਲੈ ਜੂ ਵੀਰੇ ਇਹ ਵੀ?
ਹਾਂਜੀ ਹਾਂਜੀ ਹਾਂਜੀ, ਤੇ ਨੀਲੀ ਇਹ ਵੀ ਭਾਈ ਘਰ ਵਾਲੇ 15 ਦਿਨ ਆਂਦੇ ਇਹਦੇ, ਇਹ ਇਹਨੇ ਨੂੰ 15 ਕੋਈ ਸੂਪਣੀ ਜਾਂ ਕੋਈ ਇੱਕ ਅੱਧਾ ਦਿਨ ਵੱਧ ਖੜ ਸਕਦੀ ਹੈ।
ਅੱਛਾ, ਦਿਨ 15 ਇਹ ਵੀ ਲੈ ਜੂ। ਬਿਲਕੁਲ ਜੀ। ਵੇਖੋ ਵੀਰਿਓ, ਦਿਨ 15 ਲੈ ਜੂ, ਵਜਨ ਫੁੱਲ ਆ ਗਿਆ, ਐ ਮੰਜਾ ਡਿੰਦਾ ਉੱਪਰ, ਫੁੱਲ ਵਜਨ ਤਾਂ ਪਤਲਾ ਚੰਮ ਆ ਗਿਆ ਵੀਰੇ। ਤਾਂ ਚੈੱਕ ਕਰ ਲਓ, ਲੇਵਾ ਲੂਵਾ ਚੈੱਕ ਕਰ ਲਓ। ਆ ਦਿਨ ਤਾਂ ਵੀਰੇ 15 ਲੈ ਹੀ ਜਾਊ ਹਨਾ, ਮਤਲਬ 16 17 ਦਿਨ ਹੀ ਕੋਈ ਮੰਨ ਕੇ ਚੱਲੇ।
ਇਹਨੇ ਲੈ ਤੇ ਲੈ ਨੇ ਭਾਈ, ਬਾਕੀ ਇਹਨਾਂ 20 ਵੀ ਲੈ ਗਈ ਭਾਈ, ਇਹ ਵੀ ਬਣ ਜੂਗੀ ਥੱਲਿਓਂ ਕਰਮ ਵਾਲੀ।
ਬਾਕੀ ਇਹ ਹੈ ਕਿ ਮਨਾ ਵੀਰੇ ਕਿੱਡਾ ਵਜਨ ਆ ਮੈਂ ਦਾ, ਐ ਵੀਰੇ ਮੰਜਾ ਹੀ ਡਹਿੰਦਾ ਜੋ ਉੱਪਰ, ਪਤਲਾ ਚੰਮ ਆ।
ਹਾਂਜੀ ਹਾਂਜੀ,
ਤਾਂ ਦੁੱਧ ਦੱਧ ਵੀਰ ਜੀ ਫਿਰ ਦੱਸਿਆ ਕੋਈ ਉਹਨਾਂ ਨੇ ਕਿੰਨਾ ਕੁ ਭਰਦੀ?
ਦੁੱਧ ਤੇ ਭਾਜੀ ਇਹਨੇ 13 14 ਕਿਲੋ ਦਿੱਤਾ ਜੀ।
ਬਿਲਕੁਲ, ਵਜਨ ਹੀ ਦੱਸਦਾ ਮੈਂ ਇਹਦਾ।
ਨੀਲੀ ਦੀ ਆ ਭਾਈ।
ਹਾਂਜੀ, ਨੀਲੀ ਚ ਆ ਗਈ ਆ, ਬਾਕੀ ਵਜਨ ਦੱਸਦਾ।
ਮੈਂ ਜੀ ਨੀਲੀ ਆ, ਨੀਲੀ ਆ। ਹਾਂ, ਬਾਕੀ ਇਹ ਵੀ ਚਲੋ ਥੋੜੀ ਬਹੁਤੀ ਕਸਰ ਹੈਗੀ ਆ ਵੈਸੇ, ਇਹ ਵੀ ਟੀਕਾ ਚੰਗਾ ਲੱਗਾ ਜੇ ਇਹਨੂੰ ਨੀਲੀ ਦਾ ਵੀਰ ਹੋਣੀਆਂ ਨੂੰ।
ਐ ਮਾਨ ਕੀ ਅੱਖ ਜੋ ਵੀਰਿਓ। ਅੱਛਾ, ਚੰਗਾ ਸੀਮਨ ਭਰਾਇਆ ਉਹਨਾਂ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਹਾਂਜੀ, ਟੀਕਾ ਆਂਦੇ 1500 1600 ਦਾ ਟੀਕਾ ਜਿਹੜਾ ਨਹੀਂ ਜੇ।
ਤਾਂ ਹੈ ਵੀ ਪਤਲੇ ਚੰਮ ਚ ਆ, ਤਾਂ ਵਜਨ ਫੁੱਲ ਆ, ਕਿਆ ਬਾਤ ਹੈ।
ਹਾਂਜੀ, ਪੂਰੀ ਓਕੇ ਰਿਪੋਰਟ ਭਾਜੀ।
ਤੇ ਵੀਰੇ ਹੁਣੇ ਵੀ ਬੜੀ ਸੀਲ ਆ ਇਹਦਾ ਨਸਲ ਆ ਹਨਾ, ਤੇ ਪਤਲਾ ਚੰਮ।
ਹਾਂਜੀ ਹਾਂਜੀ,
ਤੇ ਵੀਰਿਓ ਦਿਨ 15 16 ਵੀਰ ਨੇ ਦੱਸਤਾ ਲੈ ਜੂਗੀ, ਪਰ ਦੁੱਧ ਵਾਲੇ ਡੱਕੇ ਲਾਊ।
ਬਾਕੀ ਇਹ ਵੇਲੋ ਪਸ਼ੂ ਦੀ ਇਹ ਕੁਆਲਿਟੀ ਹੈਗੀ ਜੇ, ਮੰਨ ਲਓ ਵੀ ਅੱਜ ਅੱਜ ਹੀ ਆਈਆਂ ਨਾ, ਤੇ ਕਰਮ ਵਾਲੀਆਂ ਇੱਕੇ ਥਾਂ ਬੱਧੀਆਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ।
ਹਾਂਜੀ ਹਾਂਜੀ,
ਨਹੀਂ ਤੇ ਕਈ ਡੰਗਰ ਉਹਦੇ ਆਪਸ ਵਿੱਚ ਹੀ ਕੁੜੀਆਂ ਇੱਕੇ ਘਰ ਭਾਵੇਂ ਮਹੀਨਾ ਬੱਝੇ ਰਹਿਣ, ਦੋ ਕੁੜੀਆਂ ਪੇੜ ਪੇੜ ਮਰ ਜਾਂਦੇ।
ਬਿਲਕੁਲ ਜੀ ਬਿਲਕੁਲ, ਠੰਡਾ ਧੀਰਾ ਪਸ਼ੂ ਆ।
ਹਾਂਜੀ, ਠੰਡੀਆਂ ਪਈ ਆ ਵੇਖ ਲਓ, ਇੱਕ ਕੱਲ ਆਈ, ਇੱਕ ਸਵੇਰੇ ਤੇ ਇੱਕ ਦੁਪਹਿਰੇ ਆਈ ਜੇ।
ਬਿਲਕੁਲ। ਹਾਂਜੀ, ਐ ਸ਼ਾਂਤ ਦੇ ਸੁਭਾਅ ਦੀ ਹੈ।
ਆਹੋ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ ਬਾਬਾ ਜੀ, ਕੋਈ ਕੁਝ ਨਹੀਂ ਆਂਦੀ ਮੈਂ।
ਠੀਕ ਹੈ।
ਤਾਂ ਵੇਖੋ ਵੀਰੇ, ਚੈੱਕ ਕਰ ਲਓ, 1 ਮਹੀਨਾ ਬਾਕੀ ਆ। ਤਾਂ ਚੰਗੀ ਮੈਂਹ ਆ, ਵਜਨ ਫੁੱਲ ਆ ਗਿਆ, ਪਤਲਾ ਚੰਮ ਆ ਗਿਆ। ਤੇ ਵੇਖੋ ਵੀਰੇ, ਉਹੀ ਗੱਲ ਹੋਈ ਨਾ, ਸੀਲਸ ਲੱਗ ਗਿਆ, ਇਹ ਪਸ਼ੂ ਸੀਲ ਹੁੰਦੇ ਹਨਾ, ਤਾਂ ਵਜਨ ਵੀ ਫੁੱਲ ਆ।
ਕੋਈ ਚੱਕਰ ਨਹੀਂ ਆ, ਗਾਈਆਂ ਵਾਲਾ ਹਿਸਾਬ ਜੇ ਭਾਈ। ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਤਾਂ ਵੀਰ ਜੀ, ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਦੱਸ ਦਿਓ ਕੁਲਜਿੰਦਰ ਜੀ ਤੁਸੀਂ, ਗੱਲ ਤੁਹਾਡੇ ਧਿਆਨ ਕੇ ਮੁੱਕਦੀ ਐਂਡ ਤੇ।
ਨਹੀਂ, ਤੁਸੀਂ ਦੱਸਣਾ ਵੀਰੇ। ਨਹੀਂ, ਤੁਸੀਂ ਦੱਸਣਾ ਜੀ, ਜਾਇਜ਼ ਹੀ ਕਰ ਦਿਓ ਵੀ।
ਮੁੱਲ ਤੇ ਭਾਈ ਇਹਦੀ 70 ਹੀ ਕਰਨ ਵਾਲੀ ਜੇ, ਤੇ ਬਾਕੀ ਵੇਖ ਲਓ, ਕੋਈ ਕਰ ਦਾਂਗੇ ਮਾਣ ਤਾਨ ਵਿੱਚੋਂ।
ਅੱਛਾ ਜੀ। ਤਾਂ ਵੀਰੇ, ਕਿਵੇਂ ਹੁਣ 70 ਆ, ਤਾਂ ਜੇ ਅੱਜ ਯਾਨੀ ਕਿ ਸੂਈ ਹੁੰਦੀ ਤਾਂ ਫੇਰ ਮੁੱਲ ਕੀ ਹੋਣਾ ਇਹਦਾ?
ਹਾਂਜੀ, ਫੇਰ ਭਾਈ 70 ਦੀ ਕਿੱਥੋਂ ਮਿਲਣੀ ਹੈ?
ਹਾਂਜੀ, ਫੇਰ ਤਾਂ ਹਨਾ ਜੀ।
ਠੀਕ ਨਹੀਂ ਗੱਲ?
ਤੇ ਹੁਣ 70 ਚੋਂ ਕੀ ਮਾਨ ਕਰਨਾ ਵੀਰੇ?
ਦੋ ਛੱਡ ਦਾਂਗੇ ਮਹਾਰਾਜ, ਦੇ ਦਾਂਗੇ।
68 ਦੀ
ਆਹੋ,
ਬਰਾਬਰ ਹੀ ਕਰ ਦਿਓ ਵੀਰੇ।
ਕਿੰਨਾ ਭਾਈ? ਜੋੜੇ ਦਾ 1.30 ਦਾ ਜੋੜਾ ਹੀ ਦੇ ਦਾਂਗੇ ਯਾਰ, ਜੋ ਦੇ ਦਾਂਗੇ, ਦੇ ਦਾਂਗੇ 65 65।
1.30 ਦਾ, 65 65 ਦੀਆਂ ਹੋ ਗਈਆਂ। ਕਿਆ ਬਾਤ ਹੈ ਵੀਰੇ, ਰੇਟ ਚੈੱਕ ਕਰ ਲਓ ਵੀਰ ਦਾ, 65 65 ਹਜ਼ਾਰ ਦੀਆਂ ਹੋ ਜਾਣਗੀਆਂ। ਵਜਨ ਫੁੱਲ ਆ ਗਿਆ, ਪਤਲਾ ਚੰਮ ਆ ਗਿਆ। ਦਿਨ ਵੀਰੇ ਉਹ ਜ਼ਰੂਰ ਖੜਦੀ ਆ, ਪਰ ਦੁੱਧ ਦੇ ਡੱਕੇ ਲਾਉਣ ਵਾਲੀ ਮੈਂਹ ਆ। ਬਾਕੀ ਕਹਿੰਦਾ ਵੀਰਾ ਪਸ਼ੂ ਰੱਖਿਆ ਉਹਨਾਂ ਨੂੰ ਪਤਾ ਹੀ ਆ ਜੀ, ਹਨਾ ਜੀ, ਦੁੱਧ ਤੇ ਹਰ ਇੱਕ ਵੀਰ ਦੀ ਸੇਵਾ ਦਾ ਦੁੱਧ ਆ ਵੀਰੇ ਤੁਹਾਡੀ ਸੇਵਾ ਦਾ।
ਬਸ ਜੀ ਬਸ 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 ਜੀ ਬਸ,
ਬਾਕੀ ਪਤਲਾ ਚੰਮ ਆ ਗਿਆ, ਵਜਨ ਫੁੱਲ ਆ ਗਿਆ, ਝੋਟੀ ਦਾ ਵੀ ਕੱਦ ਕਾਠ ਚੰਗਾ। 65 65 ਹਜ਼ਾਰ ਦੀਆਂ ਹੋ ਗਈਆਂ ਦੋਵੇਂ।
ਦੇ ਦਾਂਗੇ ਮਹਾਰਾਜ, ਕੋਈ ਚੱਕਰ ਨਹੀਂ ਜੇ।
ਕਿਆ ਬਾਤ ਹੈ, 1.30 ਦਾ ਜੋੜਾ। ਤੇ ਕਰ ਦਿਓ ਮਾਨਤਾਨ, ਕੋਈ ਫੋਨ ਲਾਵੇ ਹਨਾ ਜੀ।
ਹਾਂ, ਬਾਕੀ ਮੈਂ ਅੱਗੇ ਕਹਿਣ ਡਿਆ ਭਾਈ, ਮੋੜਨਾ ਨਹੀਂ ਦੇ, ਕੱਲ ਮੰਨ ਲਓ ਦੇ ਦੇਣੀਆਂ ਜੀ, ਠੀਕ ਹੈ ਨਾ ਗੱਲ?
ਬਿਲਕੁਲ ਬਿਲਕੁਲ ਜੀ, ਕੋਈ ਫੋਨ ਲਾਵੇ ਮੋੜਦੇ ਨਹੀਂ।
ਬਸ ਬਸ। ਬਾਕੀ ਭਾਜੀ ਐਡੀ ਵੱਡੀ ਖੇਡ ਨਹੀਂ ਜੇ ਰੱਖੀ, 2000 3000 ਦੀ ਖੇਡ ਹੀ ਰੱਖੀ ਜੇ।
ਬਿਲਕੁਲ ਵੀਰੇ,
ਮੰਨ ਲਓ ਤਿੰਨ ਵੇਚਣੀਆਂ ਕਰਮਾਂ ਵਾਲੀਆਂ, ਦੋ ਤਿੰਨ ਦੇ ਗਈਆਂ, ਮੰਨ ਲਓ ਤੁਸੀਂ ਤਿੰਨ ਤੇ ਵੀ ਦੇ ਦਿੰਦੀਆਂ ਨਾ ਨਫਾ, ਤਾਂ 9000 ਰੁਪਈਆ ਭਾਈ ਹੋ ਜਾਂਦਾ ਜੇ।
ਉਹ ਤੇ ਵੀਰੇ ਹਾਂਜੀ, ਬਿਲਕੁਲ ਜੀ,
ਤਾਂ ਤੁਹਾਡੇ ਸਾਹਮਣੇ ਮੰਨ ਲਓ ਵੀਡੀਓ ਪਾਉਣ ਦੇ, ਚਲੋ ਕੋ ਤੁਸੀਂ ਖਰਚਾ ਲੈ ਜਾਣਾ ਵਾ, ਰੁਪਈਆ 6-7000 ਬਚਣਾ ਵਾ।
ਬਿਲਕੁਲ
ਤੇ ਹੁਣ ਮਜ਼ਦੂਰ ਵਿਚਾਰਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਟੋਕਰੇ ਸੁੱਟਦਾ ਵਾ, ਤੇ ਰੁਪਈਆ 500-600 ਮਿਲਦਾ ਦਿਹਾੜੀ, ਠੀਕ ਹੈ ਨਾ ਗੱਲ?
ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ। ਤਾਂ ਵੀਰੇ ਰੇਟ ਹੀ ਦੱਸਦੇ ਆ ਕਿ 1000 2000 ਨਫੇ ਵਾਲੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਿਹੜਾ ਯਾਨੀ ਕਿ ਗੱਡੀ ਮੈਂ ਮੰਗਣ ਨੂੰ 90 ਮੰਗ ਲਓ, 85 ਮੰਗ ਲਓ, ਨਹੀਂ, ਰੇਟ ਜਾਇਜ਼ ਆ।
ਨਹੀਂ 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 ਭਾਜੀ, ਉਹ ਕੰਮ ਹੀ ਨਹੀਂ ਕਰਨਾ। ਇਹ ਜਾਣੀਆਂ ਪਹਿਲੇ ਪਹਿਲੇ ਫੋਨ ਤੇ ਹੀ, ਠੀਕ ਹੈ ਨਾ ਗੱਲ?
ਬਿਲਕੁਲ ਜੀ। ਤਾਂ ਵੇਖੋ ਵੀਰੇ, ਉਹ ਰੇਟ ਵੀਰ ਦੇ ਜਾਇਜ਼ ਆ, ਬਾਕੀ ਫੋਨ ਲਾ ਲਿਓ, ਮਾਨਤਾਨ ਹੋ ਜਾਣਗੇ। ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਰੇ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਹਾਂਜੀ ਹਾਂਜੀ। ਬਾਕੀ ਇਹ
ਤਾਂ ਵੀਰੇ ਤਿੰਨੇ ਪਸ਼ੂ ਕੱਦ ਕਾਠ ਵਾਲੇ ਆ।
ਇੱਕ ਬੇਨਤੀ ਹੋਰ ਜੇ ਭਾਜੀ, ਕੋਈ ਭੈਣ ਭਰਾ ਸਾਈ ਪਾ ਦੇ, ਆਪਣੀ ਇੱਥੇ ਆਣ ਕੇ ਤਸੱਲੀ ਕਰੇ ਪੂਰੀ, ਤੇ ਜੇ ਚੰਗੀਆਂ ਲੱਗਦੀਆਂ ਤੇ ਭਾਜੀ ਲੈ ਜੇ, ਨਹੀਂ ਤੇ ਆਪਣੀ ਸਾਈ ਲੈ ਜੇ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ, ਬਿਲਕੁਲ ਵੀਰੇ, ਬਿਲਕੁਲ ਵੀਰੇ। ਨਹੀਂ, ਇਹ ਤਾਂ ਸੱਚਾਈ ਬਿਲਕੁਲ। ਹਰ ਵੀਡੀਓ 'ਚ ਮੇਰੀ ਇਹੋ ਬੇਨਤੀ ਹੁੰਦੀ ਆ ਵੀਰੇ, ਚਵਾਈ ਕਰਨੀ, ਗੱਭਣ ਨੂੰ ਪਾਸ ਕਰਨਾ, ਵੇਚ ਆ ਕੇ ਲੈਣਾ, ਉਹ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ।
ਹਾਂਜੀ, ਹਾਂ, ਬਸ ਬਸ। ਇੱਥੇ ਕੋਈ ਭੈਣ ਭਰਾ ਆਵੇ, ਘੰਟਾ 2 ਘੰਟੇ ਰਵੇ, ਇਹਦਾ ਗਾੜੀ ਪੱਠੇ ਸੁੱਟੇ, ਵੰਡ ਇੱਥੇ ਪਿਆ ਸੁੱਟੇ, ਇਹ ਵੇਖੇ ਵੰਡ ਖਾਂਦੀ, ਪੱਠੇ ਖਾਂਦੀ ਆ, ਤੇ ਫਿਰ ਖੜੇ, ਤੇ ਨਹੀਂ ਤੇ ਆਪਣੀ ਸਾਈ ਜਿਹੜੀ ਨਹੀਂ ਆ, ਸਾਈ ਲੈ ਜੇ।
ਬਿਲਕੁਲ ਬਿਲਕੁਲ, ਕਿਆ ਬਾਤ ਹੈ। ਹਾਂ,
ਜੇ ਕੋਈ ਭੈਣ ਭਰਾ ਜੇ ਗੱਡੀ ਤੇ ਆਉਂਦਾ ਨਾ, ਉਹਦਾ ਤੇਲ ਖਰਚਾ ਵੀ ਦੇਵਾਂਗੇ, ਠੀਕ ਹੈ ਨਾ ਗੱਲ?
ਇਹਨੂੰ ਤੇ ਵੀਰੇ ਸੱਚਾ ਵਪਾਰ ਕਹਿੰਦੇ ਆ, ਸਾਫ ਸੁਥਰਾ ਕੰਮ ਆ, ਸੱਚਾਈ ਆ।
ਹਾਂਜੀ ਹਾਂਜੀ ਹਾਂਜੀ। ਬਸ ਆਪਣੀ ਤਸੱਲੀ ਕਰੇ, ਜੇ ਨਹੀਂ ਫਿੱਟ ਆਉਂਦੀ ਨਾ ਇੱਥੇ ਆਇਆ ਤੇ ਕੋਈ ਗੱਲ ਨਹੀਂ, ਠੀਕ ਨਹੀਂ ਗੱਲ?
ਬਿਲਕੁਲ ਹਾਂਜੀ, ਬਿਲਕੁਲ ਵੀਰੇ।
ਆਪਣੀ ਸਾਈ ਖੜ ਸਕਦਾ ਜੀ।
ਤਾਂ ਸੋਹਣੇ ਪਸ਼ੂ ਆ ਵੀਰੇ, ਉਹ ਤੁਸੀਂ ਛੱਡ ਕੇ ਨਹੀਂ ਜਾਂਦੇ, ਦੂਰੋਂ ਵੀ ਚੱਲ ਕੇ ਆਓਗੇ। ਠੀਕ ਹੈ ਜੀ। ਤਾਂ ਵੀਰੇ ਐਡਰੈਸ ਦੱਸ ਦਿਓ ਇੱਕ ਵਾਰ ਆਪਣਾ।
ਐਡਰੈਸ ਭਾਈ ਪਿੰਡ ਮੀਰਾਕੋਟ ਜੇ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ ਹਾਂਜੀ,
ਫੋਨ ਨੰਬਰ ਹੈਗਾ 9781375481।
ਹਾਂਜੀ, ਠੀਕ ਹੈ ਜੀ।
75481।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਭਾਈ।